ਦੋਸਤੋ, ਗੁਰਦਾਸਪੁਰ ਦੇ ਇਮੀਗ੍ਰੇਸ਼ਨ ਸੈਂਟਰ ਦੇ ਬਾਹਰ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਵਾ।
रहने दो, अभी रहने दो, ऊपर ਗੋਲੀ ਦੇਖਣਾ ਨਾ।
ਸਾਡੇ ਨਾਲ ਮਾਲਕ ਮੌਜੂਦ ਨੇ। ਭਾਜੀ, ਕੀ ਗੱਲਬਾਤ ਹੋਈ ਹੈ ਤੁਹਾਡੇ ਸੈਂਟਰ ਦੇ ਬਾਹਰ?
ਭਾਜੀ ਦੇਖੋ, ਤੁਹਾਡੇ ਸਾਹਮਣੇ ਹੈ, ਮੈਂ ਤੇ ਜਸਟ ਆਇਆ ਹੀ ਆਫਿਸ ਅਜੇ, ਮੈਨੂੰ ਸਵੇਰੇ ਕਾਲ ਕੀਤੀ ਆਫਿਸ ਤੋਂ। ਤੁਸੀਂ ਦੇਖ ਸਕਦੇ ਹੋ ਗੋਲੀਆਂ ਚੱਲੀਆਂ, ਪੰਜ ਛੇ ਰਾਉਂਡ ਜਿਹੜਾ ਗੋਲੀ ਚੱਲੀ ਆ। ਆਹ ਤੁਸੀਂ ਦੇਖ ਸਕਦੇ ਹੋ ਇਹਦੇ ਉੱਪਰ ਇਹਨੂੰ ਪਾੜ ਕੇ ਗੋਲੀ ਅੰਦਰ ਸ਼ੀਸ਼ਾ ਤੱਕ ਉਹਨਾਂ ਭੰਨ ਦਿੱਤੇ।
ਹੂੰ
ਸ਼ੀਸ਼ਾ ਦੇਖੋ ਕਰੈਕ ਹੋ ਗਿਆ, ਗੋਲੀ ਸ਼ੀਸ਼ੇ ਤੇ ਲੱਗੀ ਹੋਈ ਹੈ ਤੇ ਤੁਸੀਂ ਆਪ ਦੇਖ ਸਕਦੇ ਹੋ ਕਿ ਕੀ ਹਾਲਾਤ ਨੇ ਇਸ ਟਾਈਮ ਬਣੇ ਹੋਏ ਪੰਜਾਬ ਦੇ।
ਕੋਈ ਫਰੋਤੀ ਦੀ ਕਾਲ ਵੀ ਆਈ ਸੀ ਤੁਹਾਨੂੰ?
ਦੇਖੋ, ਪਹਿਲਾਂ ਮੈਨੂੰ ਕਾਲ ਆਈ ਸੀ, ਛੇ ਸੱਤ ਮਹੀਨਾ ਪਹਿਲਾਂ ਆਈ ਹੈ, ਚਾਰ ਪੰਜ ਮਹੀਨਾ ਫਿਰ ਇੱਕ ਵਾਰ ਮੈਨੂੰ ਕਾਲ ਆਈ ਸੀ ਜਿਨ੍ਹਾਂ ਨੇ ਮੈਨੂੰ ਫਰੋਤੀ ਮੰਗੀ ਸੀ ਮੇਰੇ ਕੋਲ, ਤੇ ਮੈਂ ਫਰੋਤੀ ਫਰਾਤੀ ਤਾਂ ਦਿੱਤੀ ਨਹੀਂ ਖੈਰ ਉਹਨਾਂ ਨੂੰ, ਔਰ ਮੈਂ ਉਹਨਾਂ ਦਾ ਜਿਹੜਾ ਨੰਬਰ ਸੀ ਉਹ ਬਲੌਕ ਲਿਸਟ 'ਚ ਪਾ ਦਿੱਤੇ। ਦੁਬਾਰਾ ਮੈਂ ਜਿਹੜਾ ਕੋਈ ਵੀ ਫੋਨ ਆਂਦਾ, ਕਿਸੇ ਕਿਸਮ ਦਾ ਨੰਬਰ ਆਂਦਾ, ਉਹ ਮੈਂ ਅਟੈਂਡ ਨਹੀਂ ਕਰਦਾ। ਕਿ ਜਿਹੜਾ ਮੈਨੂੰ WhatsApp ਕਾਲ ਆਉਂਦੀ ਹੈ ਜਾਂ ਦੂਸਰੀ ਕਾਲ ਵੀ ਆਉਂਦੇ, ਬਹੁਤ ਘੱਟ ਅਟੈਂਡ ਕਰਨਾ, ਔਰ ਇਸ ਆਫਿਸ ਦੇ ਵਿੱਚ ਵੀ ਮੈਂ ਬਹੁਤ ਘ- ਘੱਟ ਬਹਿਣਾ, ਤਾਂ ਕਿ ਦੇਖੋ ਕਿਤੇ ਨਾ ਕਿਤੇ ਸਾਡੀ ਵੀ ਫੈਮਿਲੀ ਆ, ਸਾਡੀ ਵੀ ਬੱਚੇ, ਹਰ ਬੰਦੇ ਨੂੰ ਕਿਤੇ ਨਾ ਕਿਤੇ ਡਰ ਰਹਿੰਦਾ ਕਿ ਅਗਰ ਹਰ ਬੰਦੇ ਦਾ ਕਿਤੇ ਕੁਝ ਨੁਕਸਾਨ ਹੋ ਜਾਂਦਾ ਤੇ ਪਿੱਛੇ ਬੱਚੇ ਫਿਰ ਕਿਦਾਂ ਹਨਾ ਹੁਣ ਹੋਏਗੇ ਪਲੇਗੇ।
ਭਾਜੀ, ਇਹ ਥੋੜੇ ਟਾਈਮ 'ਚ ਹੀ ਦੂਜੀ ਤੁਹਾਡੇ ਚੱਲ ਪਈ ਗੋਲੀ, ਇਸ ਤੋਂ ਪਹਿਲਾਂ ਜੇਲ੍ਹ ਰੋਡ ਤੇ ਵੀ ਚੱਲੀ।
ਦੇਖੋ ਹਾਂ ਬਿਲਕੁਲ ਤੁਸੀਂ ਸਮਝ ਸਕਦੇ ਹੋ ਜੀ, ਕੱਲ ਪਰਸੋਂ ਪਰਸੋਂ ਦੀ ਗੱਲ ਹੈ ਸ਼ਾਇਦ, ਹਜੇ ਉਹਦੀ ਆਪ ਗੋਲੀ ਚੱਲੀ ਹੈ, ਅੱਜ ਸਾਡੇ ਚੱਲੀ ਹੈ, ਕੱਲ ਕਿਸੇ ਹੋਰ ਦੇ ਚੱਲੇਗੀ। ਹਾਲਾਤ ਜਿਹੜੇ ਬਹੁਤ ਬਿਹਤਰ ਹੋ- ਮਤਲਬ ਬਹੁਤ ਅ, ਅ, ਬੱਤਰ ਹੋ ਰਹੇ ਨੇ, ਜਿਸ ਕਰਕੇ ਮੈਨੂੰ ਲੱਗਦਾ ਕਿ ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਸਖਤ ਜਿਹੜਾ ਕੰਮ ਕਰਨਾ ਪਏਗਾ ਇਹਦੇ ਉੱਪਰ ਕਿ ਇਹ ਚੀਜ਼ਾਂ ਜਿਹੜੀਆਂ ਹਟਣ।
ਬੱਤਰ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡੇ ਸੈਂਟਰ ਬਾਹਰ ਗੋਲੀ ਚੱਲੀ ਹੈ?
ਮੈਨੂੰ ਤੇ ਸਵੇਰੇ ਆਫਿਸ ਬੋਏ ਨੇ ਕਾਲ ਕੀਤੀ ਹੈ ਕਿ ਸਰ ਇਸ ਤਰ੍ਹਾਂ ਆਇਓ ਆਫਿਸ ਦੇ ਵਿੱਚ, ਸਿੱਧਾ ਆਫਿਸ ਆ ਜਾਓ, ਇੱਥੇ ਗੋਲੀ ਚੱਲ ਗਈ ਹੈ। ਤਾਂ ਕਰਕੇ ਮੈਨੂੰ ਪਤਾ ਲੱਗਾ ਸਵੇਰੇ।
ਹੁਣ ਪੁਲਿਸ ਅਧਿਕਾਰੀ ਵੀ ਪੁੱਜੇ ਆ, ਕੀ ਗੱਲਬਾਤ ਚੱਲੀ ਉਹਨਾਂ ਨਾਲ?
ਪੁਲਿਸ ਅਧਿਕਾਰੀ ਮੇਰੇ ਹੋਣ ਤੋਂ ਪਹਿਲਾਂ ਚਲੇ ਗਏ ਹੋ ਕੇ, ਇੱਕ ਬ- ਇੱਕ ਸ- ਇੰਸਪੈਕਟਰ ਸ਼ਾਇਦ ਸੀਐਸਐਸ ਸਟਾਫ ਦੇ ਹੈਗੇ ਨੇ।
ਸੀਐਸ ਸਟਾਫ, ਹਾਂਜੀ।
ਬਾਕੀ ਮੈਂ ਹੁਣ ਬ- ਚੱਲਾਂ ਵਾਂ, ਥਾਣੇ ਚੱਲਾਂ ਵਾਂ, ਐਸਐਚਓ ਸਾਹਿਬ ਨੂੰ ਮਿਲਦਾ ਵਾਂ ਤੇ ਫਿਰ ਉੱਥੇ ਜਾ ਕੇ ਤੇ ਬਗਲ ਇਹਨਾਂ ਦੀ ਜਿਹੜੀ ਅ, ਕਾਰਵਾਈ ਜਿਹੜੀ ਅੱਗੇ ਹੋਏਗੀ ਉਹ ਕਰਨਗੇ ਪੁਲਿਸ ਆਪ ਕਰੇਗੀ।
ਕਿੰਨੇ ਕੁ ਰਾਉਂਡ ਫਾਇਰ ਕੀਤੇ ਗਏ ਆ ਇਹ?
ਛੇ ਰਾਉਂਡ ਹੋਏ, ਪੰਜ ਛੇ ਰਾਉਂਡ ਤੁਸੀਂ ਦੇਖ ਸਕਦੇ ਹੋ, ਜੋ ਨਿਸ਼ਾਨ ਨਿਸ਼ਾਨ ਦੇ ਹਿਸਾਬ ਨਾਲ ਛੇ ਰਾਉਂਡ ਹੋਏ ਨੇ।
ਹਾਂ,
ਅੰਦਰ ਜਿਹੜਾ ਲੱਗਿਆ ਸ਼ੀਸ਼ਾ ਦੇਖੋ ਟੁੱਟ ਗਿਆ ਹੋਇਆ ਵਾ, ਤੁਸੀਂ ਆਪ ਦੇਖ ਸਕਦੇ ਹੋ, ਤੁਸੀਂ ਦਿਖਾ ਸਕਦੇ ਹੋ ਸਾਹਮਣੇ ਜਿਹੜਾ ਸ਼ੀਸ਼ਾ ਵੀ ਟੁੱਟ ਗਿਆ ਹੋਇਆ।
ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਕਿ ਪ੍ਰਸ਼ਾਸਨ ਇਹਦੇ ਤੇ ਕੜੀ ਕਾਰਵਾਈ ਕਰੇ ਔਰ ਜੋ ਵੀ ਬੰਦਾ ਇੱਥੇ ਇਸ ਐਕਟੀਵਿਟੀ 'ਚ ਸ਼ਾਮਲ ਹੈ ਉਹਨੂੰ ਫੜ ਕੇ ਤਾਂ ਸਜ਼ਾ।
ਸੈਂਟਰ ਦੇ ਮਾਲਕ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਨੇ ਇਹ ਮੰਗ ਕੀਤੀ ਹੈ ਕਿ ਪੰਜਾਬ ਵਿੱਚ ਕਾਰੋਬਾਰ ਕਰਨਾ ਔਖਾ ਹੋ ਗਿਆ ਤੇ ਪੁਲਿਸ ਪ੍ਰਸ਼ਾਸਨ ਦੇ ਸਰਕਾਰ ਨੂੰ ਚਾਹੀਦਾ ਵਾ ਕਿ ਜਿਹੜੇ ਲੋਕ ਬਿਜ਼ਨਸ ਕਰ ਰਹੇ ਨੇ, ਪੰਜਾਬ ਨੂੰ ਰੈਵਨਿਊ ਦੇ ਰਹੇ ਨੇ, ਕਿਉਂਕਿ ਇਹ ਇਹਨਾਂ ਦੇ ਕਰਕੇ ਹੀ ਪੰਜਾਬ ਨੂੰ ਜਿਹੜਾ ਰੈਵਨਿਊ ਆਉਂਦਾ ਹੈ, ਕੰਮ ਕਰਦੇ ਨੇ, ਕਿੰਨੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਹੈ। ਜੇਕਰ ਇਹ ਇੱਥੋਂ ਚਲੇ ਗਏ ਜਾਂ ਕੰਮ ਬੰਦ ਕਰ ਦੇਣਗੇ ਤੇ ਕਿਤੇ ਨਾ ਕਿਤੇ ਪੰਜਾਬ ਅਤੇ ਸਾਡੇ ਗੁਰਦਾਸਪੁਰ ਸ਼ਹਿਰ ਦਾ ਬਹੁਤ ਵੱਡਾ ਨੁਕਸਾਨ ਵੀ ਹੈਗਾ ਵਾ। ਸੋ ਇਹਨਾਂ ਨੇ ਮੰਗ ਕੀਤੀ ਹੈ ਕਿ ਜਿਹੜੀ ਸੇਫਟੀ ਆ ਦੁਕਾਨਦਾਰ ਆ ਚਾਹੇ ਬਿਜ਼ਨਸਮੈਨ ਆ, ਉਹਨਾਂ ਦੀ ਸੇਫਟੀ ਜਿਹੜੀ ਆ ਉਹਨੂੰ ਯਕੀਨੀ ਬਣਾਇਆ ਜਾਵੇ ਤੇ ਜਿਨ੍ਹਾਂ ਵੱਲੋਂ ਵੀ ਇਹ ਕੰਮ ਕੀਤਾ ਗਿਆ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।